ਜਿਹੜਾ ਰਾਜਾ ਹੈ, ਉਹਨਾਂ ਦੀ ਧਰਮ ਪਤਨੀ, ਰਾਜੇ ਦੀ ਰਾਣੀ, ਉਹਨੂੰ ਜਿਹੜਾ ਹਰਾਉਣਾ ਉਹਨਾਂ ਨੂੰ ਬਹੁਤ ਲਾਜ਼ਮੀ ਆ। ਉਹਦਾ ਕਾਰਨ ਕੀ ਸੀ? ਕਿਉਂਕਿ ਪੰਜਾਬ 'ਚ ਇੱਕ ਐਸੀ ਪਿਰਤ ਉਹਨਾਂ ਨੇ ਨਵੀਂ ਪਾਤੀ ਵੀ ਪਰਿਵਾਰਵਾਦ, ਪਰਿਵਾਰਵਾਦ, ਪਰਿਵਾਰਵਾਦ। ਦੱਸੋ ਤੁਸੀਂ, ਕੋਈ ਵੀ ਗਿੱਦੜਬਾਹੇ 'ਚ ਜਾਂ ਉਹਨਾਂ ਦੇ ਸਭ ਤੋਂ ਪੋਸਟ ਜਿਹੜੀ ਸੀਨੀਅਰ ਦਿੱਲੀ 'ਚ ਸੀਡਬਲਯੂਸੀ ਮੈਂਬਰ ਤੇ ਜਨਰਲ ਸੈਕਟਰੀ ਦੀ ਆ ਕਾਂਗਰਸ 'ਚ, ਉਹ ਕਿਹਦੇ ਕੋਲ ਆ? ਸੁਖਜਿੰਦਰ ਰੰਧਾਵਾ। ਸੁਖਜਿੰਦਰ ਰੰਧਾਵਾ ਜੀ ਨੂੰ ਵੀ ਕੋਈ ਵਰਕਰ ਨਹੀਂ ਲੱਭਿਆ। ਕੋਈ ਵੀ ਡੇਰਾ ਬਾਬਾ ਨਾਨਕ ਚ ਕਾਂਗਰਸ ਦਾ ਵਰਕਰ ਨਹੀਂ ਲੱਭਿਆ ਉਹਨਾਂ ਨੂੰ। ਤੇ ਕਾਂਗਰਸ ਦਾ ਪ੍ਰਧਾਨ ਪੰਜਾਬ ਦਾ raja warring ਸਾਹਿਬ, ਉਹਨਾਂ ਨੂੰ ਵੀ ਕੋਈ ਵਰਕਰ ਨਹੀਂ ਲੱਭਿਆ। ਉਹਨਾਂ ਨੂੰ ਜੇ ਲੱਭੇ, ਦੋਨਾਂ ਨੂੰ ਆਪਣੀਆਂ ਧਰਮ ਪਤਨੀਆਂ ਲੱਭੀਆਂ। ਤੇ ਅੱਜ ਪਤਾ ਲੱਗਦਾ ਵੀ ਦੋਨਾਂ ਨੇ ਆਪਣੇ ਲਾਲਚ ਪਿੱਛੇ, ਆਪਣੀ ਉਹਨਾਂ ਦੀ ਸੋਚ ਇੰਨੀ ਕੁ ਵੀ ਆਪਣੀਆਂ ਧਰਮ ਪਤਨੀਆਂ ਵੀ ਉਹਨਾਂ ਨੇ ਇਲੈਕਸ਼ਨਾਂ 'ਚ ਦਾਅ ਲਾ ਦਿੱਤੀ। ਅੱਜ ਹਾਲਾਤ ਕੀ ਬਣੇ? ਕਿਉਂਕਿ ਲੋਕ ਦੇਖਦੇ ਆ, ਲੋਕ ਕਹਿੰਦੇ ਯਾਰ ਚਾਰ ਚਾਰ ਵਾਰ ਐਮਐਲਏ, ਤਿੰਨ ਤਿੰਨ ਵਾਰ ਐਮਐਲਏ, ਲੁਧਿਆਣੇ 'ਚ ਕਦੇ ਗਿੱਦੜਬਾਹਾ ਛੱਡ ਕੇ ਲੁਧਿਆਣੇ ਚਲੇ ਗਏ। ਅੱਜ ਮੈਂ ਇਹ ਗੱਲ ਜ਼ਰੂਰ ਕਹੂੰਗਾ ਪੋਲੀਟੀਕਲ ਓਪੋਨੈਂਟ ਹੋਣ ਦੇ ਨਾਤੇ ਵੀ ਵੜਿੰਗ ਸਾਹਿਬ, ਮੈਂ ਤੁਹਾਨੂੰ ਕਿਹਾ ਸੀ ਵੀ ਇਹ ਇਲੈਕਸ਼ਨਾਂ ਏ, ਇਹ ਹਿਸਾਬ ਬਰਾਬਰ ਕਰਨੇ ਇਲੈਕਸ਼ਨਾਂ ਦੇ ਪੈਂਦੇ ਹੀ ਆ ਤੇ ਪੰਜਾਬੀਆਂ ਨੂੰ ਕਰਨੇ ਆਉਂਦੇ ਵੀ ਆ। ਤੇ ਮੈਨੂੰ ਤਾਂ ਤੁਸੀਂ ਲੁਧਿਆਣੇ ਗਏ, ਲੁਧਿਆਣੇ ਜਾ ਕੇ ਨੌ ਹਲਕਿਆਂ ਚੋਂ ਕਿਸਾਨ ਲੀਡਰਾਂ ਨੇ ਸਾਨੂੰ ਨਾ ਪਿੰਡਾਂ 'ਚ ਕਨਵਿੰਸਿੰਗ ਕਰਨ ਦਿੱਤੀ, ਤਾਂ ਮੈਂ ਨੌ ਦੇ ਨੌ ਵਿਧਾਨ ਸਭਾ ਹਲਕਿਆਂ 'ਚ ਵੀਹ ਹਜ਼ਾਰ ਤੇ ਮੈਂ ਹਾਰਿਆ। ਅੱਜ ਤੁਸੀਂ ਇੱਕ ਹਲਕਾ ਗਿੱਦੜਬਾਹਾ, ਜਿਹੜਾ ਤੁਹਾਡਾ ਆਪ ਦਾ ਹਲਕਾ, ਅੱਜ ਤੁਹਾਨੂੰ ਉੱਥੇ ਤਕਰੀਬਨ ਬਾਈ ਹਜ਼ਾਰ ਤੇ ਇੱਕ ਵਿਧਾਨ ਸਭਾ ਨੇ ਮਾਂਜਿਆ। ਉਹ ਕਹਾਵਤ ਆ ਨਾ ਵੀ ਦੋਨੋਂ ਰੁੱਸ ਬੈਠੇ ਮਨਾਊ ਕੌਣ? ਅੱਜ ਮਨਾਊ ਕੌਣ ਦੋਨਾਂ ਨੂੰ? ਅੱਜ ਘਰੇ ਮਨਾਉਣ ਕੌਣ ਆਊ? ਇੱਕ ਦੂਜੇ ਨੂੰ ਤਾਂ ਦਿਲਾਸਾ ਦਿੱਤਾ ਜਾਂਦਾ, ਅੱਜ ਤਾਂ ਸਾਰੇ ਹੀ ਆਪਾਂ ਖੇਡ ਹੀ ਖਤਮ ਕਰ ਲਈ। ਤੇ ਲੁਧਿਆਣੇ 'ਚ ਹੁਣ ਤੁਸੀਂ ਇਲੈਕਸ਼ਨ ਜਿੱਤਣ ਤੋਂ ਬਾਅਦ ਵੜੇ ਨਹੀਂ ਇੱਕ ਦਿਨ, ਗਿੱਦੜਬਾਹੇ ਰਹੇ, ਗਿੱਦੜਬਾਹੇ ਤੋਂ ਬਾਹਰ ਨਿਕਲੇ ਨਹੀਂ ਇਲੈਕਸ਼ਨਾਂ ਕਰਕੇ। ਹੁਣ ਤੁਹਾਡੀ ਹਾਰ ਹੋਈ, ਹੁਣ ਗਾਹਾਂ ਅੱਗੇ ਆ ਗਈ ਕਾਰਪੋਰੇਸ਼ਨ ਦੀ ਇਲੈਕਸ਼ਨ। ਹੁਣ ਕਿਹੜੇ ਮੂੰਹ ਨਾਲ ਲੁਧਿਆਣੇ ਜਾਓਗੇ ਤੁਸੀਂ ਦੋਨੋਂ? ਕਿਹੜੇ ਮੂੰਹ ਨਾਲ ਲੁਧਿਆਣੇ ਜਾਓਗੇ ਹੁਣ ਤੁਸੀਂ ਦੱਸੋ? ਨਾ ਤੁਸੀਂ ਘਰ ਦੇ ਰਹੇ ਨੇ ਘਾਟ ਦੇ ਰਹੇ। ਇਸ ਕਰਕੇ ਲਾਲਚ ਬੁਰੀ ਬਲਾ ਏ।
ਲਾਲਚ ਬੁਰੀ ਬਲਾ ਏ। ਜੇ ਕਿਸੇ ਵਰਕਰ ਨੂੰ ਟਿਕਟ ਦਿੱਤੀ ਹੁੰਦੀ ਤੇ ਦੂਜੀ ਗੱਲ ਮੈਂ ਕਹਿਣਾ, ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਅੱਜ ਕੱਲੇ ਕੱਲੇ ਨੂੰ, ਤੇ ਮੈਂ ਵੀ ਜਿਹੜਾ ਪ੍ਰਧਾਨ ਆਪਣੀ ਘਰ ਵਾਲੀ ਨੂੰ ਨਹੀਂ ਜਿਤਾ ਸਕਿਆ, ਜਿਹੜਾ ਜਨਰਲ ਸੈਕਟਰੀ ਬਗਲੋਲ ਆਪਣੀ ਘਰ ਵਾਲੀ ਨੂੰ ਨਹੀਂ ਜਿਤਾ ਸਕਿਆ, ਅੱਜ ਉਹਨਾਂ ਦਾ ਆਪਣੇ ਅਹੁਦਿਆਂ ਤੇ ਰਹਿਣ ਦਾ ਉਹਨਾਂ ਦਾ ਕੋਈ ਹੱਕ ਨਹੀਂ। ਅੱਜ ਉਹਨਾਂ ਨੂੰ ਅਸਤੀਫੇ ਦੇ ਦੇਣੇ ਚਾਹੀਦੇ ਆ ਤੇ ਅਸਤੀਫੇ ਦੇ ਕੇ ਨਵੀਂ ਜਨਰੇਸ਼ਨ ਨੂੰ, ਨਵੀਂ ਕਾਂਗਰਸ ਦੀ ਪੀੜ੍ਹੀ ਨੂੰ ਮੌਕਾ ਦੇਣਾ ਚਾਹੀਦਾ। ਔਰ ਚੰਗੇ ਮੁੰਡੇ ਨੂੰ ਟਿਕਟ ਮਿਲੀ ਨਾ, ਚੰਗੇ ਮੁੰਡੇ ਨੂੰ ਟਿਕਟ ਮਿਲੀ ਤੇ ਉਹ ਟਿਕਟ ਬਰਨਾਲੇ 'ਚ ਲੋਕਾਂ ਨੇ ਉਹਦੇ ਹੱਕ 'ਚ ਗੱਲ ਕੀਤੀ। ਮੈਂ ਇਹ ਨਹੀਂ ਕਹਿੰਦਾ ਕਾਂਗਰਸ ਵਰ ਕਾਂਗਰਸ ਨੇ ਉਹ ਚੰਗੀ ਟਿਕਟ ਸੀ, ਪਰ ਜਿੱਥੇ ਪਰਿਵਾਰਵਾਦ ਆ ਗਿਆ, ਤੁਸੀਂ ਵੱਡੇ ਲੀਡਰ ਆਪਣੇ ਘਰ ਦੀਆਂ, ਆਪਣੇ ਘਰਾਂ ਤੱਕ, ਆਪਣੇ ਬੱਚਿਆਂ ਤੱਕ ਸੀਮਤ ਰਹਿ ਗਏ, ਤੇ ਉੱਥੇ ਲੋਕਾਂ ਨੇ ਅੱਜ ਤੁਹਾਨੂੰ ਐਨ ਪੱਥਰ ਚਟਾਤਾ।